ਸੋ ਅੱਜ ਜੋ ਸਾਡੇ ਸਤਿਕਾਰਯੋਗ ਹੈਲਥ ਮਿਨਿਸਟਰ ਪੰਜਾਬ ਸਰਕਾਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਬਰਸਟ ਸਾਹਿਬ ਪੰਜਾਬ ਮੰਡੀ ਬੋਰਡ ਸਾਡੇ ਮੰਡੀ 'ਚ ਆਏ ਹੈ, ਤੇ ਉਹਨਾਂ ਨੇ ਪਹਿਲਾਂ ਤਾਂ ਸਭ ਨਾਲੋਂ ਮੈਂ ਇਸ ਗੱਲ ਤੋਂ ਸ- ਮਤਲਬ ਸਭ ਨੂੰ ਵਧਾਈ ਦਿੰਦਾ ਕਿ ਜੋ ਸਾਡੀ ਪੰਜਾਬ ਸਰਕਾਰ ਨੇ ਸਾਨੂੰ ਸੱਠ ਲੱਖ ਰੁਪਈਆ ਦਿੱਤਾ ਸੀ ਪ- ਵਪਾਰ ਮਿਲਣੀ 'ਚ, ਉਹਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਬਹੁਤ ਸਾਰੇ ਸਾਡੇ ਭਰਾ ਗੁੱਸੇ ਵੀ ਕਹਿੰਦੇ ਸੀ ਕਿ ਹਵਾ 'ਚ ਗੱਲਾਂ ਹੈ, ਪਰ ਇਦਾਂ ਦੀ ਕੋਈ ਗੱਲ ਨਹੀਂ ਸੀ। ਸਾਨੂੰ ਪਤਾ ਸੀ ਸੀਐਮ ਸਾਹਿਬ ਨਾਲ ਜਿੰਨੀ ਕੁ ਮੈਂ ਗੱਲ ਕੀਤੀ, ਮੇਰੀ ਸਪੀਚ ਚੱਲ ਰਹੀ ਹੈ, ਹੁਣ ਵੀ ਚੱਲਦੀ ਹੈ, ਸੋ ਬੜੇ ਧਿਆਨ ਨਾਲ ਸੁਣੀ ਉਹਨਾਂ ਨੇ ਤੇ ਉਹਦੇ ਨਾਲ ਦੀ ਨਾਲ ਹੀ ਉਹਨਾਂ ਨੇ ਸਾਰਾ ਸਾਨੂੰ ਫੰਡ ਜਾਰੀ ਕਰਤਾ। ਉਹਦੇ ਉਹਦੇ ਕੀ ਸੀ, ਸਾਡੇ ਮੰਤਰੀ ਸਾਹਿਬ ਤੇ ਸਾਡੇ ਚੇਅਰਮੈਨ ਸਾਹਿਬ ਨੇ ਪਹਿਲਾਂ ਹੀ ਬਹੁਤ ਜ਼ੋਰ ਲਾਇਆ ਹੋਇਆ ਸੀ ਕਿ ਸਾਡੀ ਮੰਡੀ ਬਹੁਤ ਪਿੱਛੇ ਹੈ। ਸੋ ਮੈਂ ਤਾਂ ਇੱਕ ਬੀਂਗ ਪ੍ਰਧਾਨ ਬੋਲਣਾ ਮੇਰਾ ਬਣਦਾ ਸੀ, ਪਰ ਜੋ ਵੀ ਸਾਨੂੰ ਮਿਲਿਆ ਉਹ ਸਾਡੇ ਮੰਤਰੀ ਸਾਹਿਬ, ਸਾਡੇ ਚੇਅਰਮੈਨ ਸਾਹਿਬ ਦੀ ਬਦੌਲਤ ਹੀ ਸਾਨੂੰ ਫੰਡ ਆਏ ਹੈ। ਸੋ ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਹਾਂਗਾ। ਮੈਨੂੰ ਇਹ ਪਤਾ ਹੈ ਕਿ ਜਦੋਂ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ, ਆਉਣ ਵਾਲੇ ਛੇ ਮਹੀਨਿਆਂ 'ਚ ਸਾਡੀ ਇਸ ਮੰਡੀ ਦੀ ਨੁਹਾਰ ਬਦਲ ਜਾਏਗੀ। ਜੋ ਸਾਡੇ ਸੀਜ਼ਨ ਦੇ ਵਿੱਚ ਸਾਨੂੰ ਪ੍ਰੋਬਲਮ ਸੀ, ਚਾਰ ਦੀਵਾਰੀ ਨਾ ਹੋਣ ਕਰਕੇ, ਗੇਟ ਨਾ ਹੋਣ ਕਰਕੇ, ਸਾਡੀ ਮੰਡੀ ਪੰਜਾਹ ਸਾਲ ਪੁਰਾਣੀ ਹੈ, ਪੰਜਾਹ ਸਾਲ ਤੋਂ ਹੀ ਮੰਡੀ 'ਚ ਚੋਰੀਆਂ ਆਉਂਦੀਆਂ ਸੀ ਸੀਜ਼ਨ 'ਚ। ਉਹਨਾਂ ਚੋਰੀਆਂ ਨੂੰ ਰੋਕਣ ਵਾਸਤੇ ਸਾਨੂੰ ਹਾੜੀ ਸਾਉਣੀ ਤਿੰਨ ਸਾਢੇ ਤਿੰਨ ਲੱਖ ਰੁਪਏ ਦੇ ਸਿਕਿਉਰਿਟੀ ਗਾਰਡ ਹਾਇਰ ਕਰਨੇ ਪੈਂਦੇ ਸੀ, ਜਿਨ੍ਹਾਂ ਤੋਂ ਸਾਨੂੰ ਨਿਜਾਤ ਮਿਲ ਜੇਗੀ। ਸਾਨੂੰ ਇਸ ਸੀਜ਼ਨ ਦੇ ਵਿੱਚ ਹੀ ਲੋੜ ਨਹੀਂ ਪਏਗੀ। ਸੋ ਹਾਂਜੀ,
ਤੁਹਾਨੂੰ ਅੱਜ ਪ੍ਰਧਾਨ ਅਨਾਉਂਸ ਕਰ ਦਿੱਤਾ ਗਿਆ ਮੰਤਰੀ ਜੀ ਵੱਲੋਂ?
ਮੈਂ ਮੰਤਰੀ ਜੀ ਵੱਲੋਂ ਵੀ ਕੀਤਾ ਗਿਆ। ਮੈਂ ਆਲਰੇਡੀ ਪ੍ਰਧਾਨ ਇਲੈਕਟਡ ਹਾਂ ਸਾਡੇ ਆੜ੍ਹਤੀ ਵਰਗ ਵੱਲੋਂ। ਸਾਡੇ ਇੱਕ ਸੌ ਪੰਜ ਆੜ੍ਹਤੀ ਹੈ, ਨੀਅਰ ਅਬਾਊਟ ਪਚਾਨਵੇਂ ਪਰਸੈਂਟ ਅੱਜ ਵੀ ਸਾਡੇ ਇੱਥੇ ਬੈਠੇ ਹੈ। ਸੋ ਉਹਨਾਂ ਨੇ ਮੈਨੂੰ ਆਲਰੇਡੀ ਇਲੈਕਟ ਕੀਤਾ ਸੀ, ਪਰੰਤੂ ਦੂਜੇ ਧੜੇ ਨੇ ਮੰਤਰੀ ਸਾਹਿਬ ਕੋਲ ਕੁਝ ਗਲਤ ਪ੍ਰੋਪਗੈਂਡਾ ਕਰਕੇ ਅਪਰੋਚ ਕੀਤੀ ਸੀ। ਮੰਤਰੀ ਸਾਡੇ ਮਾਨਯੋਗ ਮੰਤਰੀ ਸਾਹਿਬ ਸ਼ੁੱਕਰਵਾਰ ਆਏ ਸੀ, ਸਾਨੂੰ ਅਠਤਾਲੀ ਘੰਟਿਆਂ ਵਾਸਤੇ ਉਹਨਾਂ ਨੇ ਪਾਬੰਦੀ ਲਾਤੀ ਸੀ ਵੀ ਸੈਣੀ ਸਾਹਿਬ, ਤੁਸੀਂ ਕੋਈ ਕਿਸੇ ਤਰ੍ਹਾਂ ਦੀ ਵੀ ਐਕਟੀਵਿਟੀ ਨਹੀਂ ਕਰਨੀ, ਤੋਂ ਤੁਸੀਂ ਕੋਈ ਨਿਊਜ਼ ਨਹੀਂ ਲਾਉਣੀ ਤੇ ਕੋਈ ਮੀਟਿੰਗ ਨਹੀਂ ਕਰਨੀ। ਅਸੀਂ ਸਾਇਲੈਂਟ ਰਹੇ। ਅਠਤਾਲੀ ਘੰਟਿਆਂ ਬਾਅਦ ਉਹਨਾਂ ਨੇ ਫੈਸਲਾ ਦੇਣਾ ਸੀ, ਪਰ ਦੂਜੇ ਧੜੇ ਨੇ ਮੰਤਰੀ ਸਾਹਿਬ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਆਪਣੀ ਦੁਬਾਰਾ ਮੀਟਿੰਗ ਕਰਕੇ ਹੌਬ ਹੋਟਲ ਦੇ ਵਿੱਚ ਆਪਣਾ ਇੱਕ ਰਿਚੀ ਡਕਾਲਾ ਹੈ, ਤਾਂ ਸਾਡਾ ਬੱਚਾ ਹੀ ਆ, ਉਹ ਕਾਂਗਰਸੀ ਕੌਂਸਲਰ ਹੈ, ਉਹਨੂੰ ਪ੍ਰਧਾਨ ਬਣਾ ਲਿਆ ਗਿਆ। ਉਹਦੇ 'ਚ ਕੀ ਸੀ, ਸਾਡੇ ਜਿਹੜੇ ਦੇਵੀ ਦਿਆਲ ਗੋਇਲ ਜੀ ਹੈ, ਉਹਨਾਂ ਦੀ ਮਜਬੂਰੀ ਸੀ ਕਿ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ ਸੀ, ਉਹਨਾਂ ਨੂੰ ਕੈਂਡੀਡੇਟ ਮਿਲੇ ਰਿਚੀ ਡਕਾਲਾ। ਉਸ ਉਹਦਾ ਅਸਰ ਕੀ ਹੋਇਆ ਕਿ ਸਾਡੇ ਪਰਿਵਾਰਾਂ 'ਚ, ਪੰਦਰਾਂ ਪਰਿਵਾਰਾਂ 'ਚ ਹਲਚਲ ਮਚਾਤੀ ਉਹਨਾਂ ਨੇ, ਕਿਉਂਕਿ ਜਿਹੜੇ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਈਵਨ ਸਾਡੇ ਕੈਸ਼ੀਅਰ ਹੈ, ਹੋਰ ਸਾਡੇ ਨੁਮਾਇੰਦੇ ਹੈ, ਉਹਨਾਂ ਦੇ ਬੱਚੇ ਰਿਚੀ ਡਕਾਲਾ ਦੇ ਕਲਾਸ ਫੈਲੋ ਸੀ। ਮਤਲਬ ਦੇਵੀ ਦਿਆਲ ਜੀ ਨੇ, ਮਤਲਬ ਮੈਂ ਇਹ ਕਹਾਂਗਾ, ਇਸ ਗੱਲ ਦੀ ਨਿਖੇਧੀ ਕਰਦਾ ਕਿ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਇਹ ਪਰਿਵਾਰ ਪੰਦਰਾਂ ਦਿਨਾਂ ਤੋਂ ਅਪਸੈਟ ਹੈ ਸਾਰੇ।
ਨਹੀਂ ਹੈ ਇਸ ਵਕਤ ਹੁਣ?
ਉਹ ਤੁਹਾਡੇ ਸਾਹਮਣੇ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਹੈ ਜੀ।
ਦੂਜੇ ਧੜੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਅਪੀਲ ਕਰਨਾ ਚਾਹੁੰਦਾ ਜੀ, ਅਸੀਂ ਮੰਤਰੀ ਸਾਹਿਬ ਨੂੰ ਉਸ ਦਿਨ ਵੀ ਇਹੀ ਆਫਰ ਕੀਤੀ ਸੀ ਕਿ ਉਹ ਬਿਨਾਂ ਸ਼ਰਤ ਸਾਡੇ 'ਚ ਮਰਜ ਹੁੰਦੇ ਆ ਤਾਂ ਅਸੀਂ ਉਹਨਾਂ ਦਾ welcome ਕਰਾਂਗੇ। ਪਰ ਇਹ ਸਾਡੇ ਵੱਲੋਂ ਪਹਿਲਾਂ ਵੀ ਕੋਸ਼ਿਸ਼ ਸੀ, ਸਾਡੇ ਮੰਤਰੀ ਸਾਹਿਬ ਵੱਲੋਂ ਸੀ, ਪਰੰਤੂ ਉਹ ਚੀਜ਼ ਉਹਨਾਂ ਨੂੰ ਨਹੀਂ ਹਜਮ ਹੁੰਦੀ, ਤਾਂ ਇਹਦਾ ਇਲਾਜ ਸਾਡੇ ਕੋਲ ਨਹੀਂ ਹੈ ਹੋਰ। ਸੋ ਮੈਂ ਵਿਸ਼ਵਾਸ ਦਿਵਾਉਣਾ ਆਪਣੇ ਸਾਰੇ ਮੰਡੀ ਦੇ ਸਾਥੀਆਂ ਨੂੰ, ਆਏ ਪਤਵੰਤਿਆਂ ਨੂੰ ਕਿ ਮੈਂ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਕੇ ਇਸ ਮੰਡੀ ਨੂੰ ਪੂਰੀਆਂ ਬੁਲੰਦੀਆਂ ਤੇ ਲਿਜਾਵਾਂਗਾ। ਮੇਰੇ ਨਾਲ ਮੇਰੀ ਟੀਮ, ਮੇਰੇ ਸਾਰੇ ਆੜ੍ਹਤੀ ਸਾਹਿਬਾਨ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸਾਡਾ ਮਤਲਬ ਅਗਲਾ ਮਿਸ਼ਨ ਹੋਏਗਾ, ਜਿੰਨੇ ਸਾਡੇ ਆਲੇ ਦੁਆਲੇ ਸੈਂਟਰ ਹੈ, ਜਿੱਦਾਂ ਲੋਟ, ਲੰਗ, ਲਚਕਾਨ, ਇਹ ਆਪਣਾ ਬਖਸ਼ੀ ਵਾਲਾ, ਅਸੀਂ ਸਾਰਿਆਂ ਦੀ ਇੱਕ ਮੈਂਬਰਸ਼ਿਪ ਕਰਾਂਗੇ, ਅਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਹੋਵਾਂਗੇ।